ਬਹੁਤ ਮਿਹਰਬਾਨੀ, ਧੰਨਵਾਦ। ਇੱਕ ਮੈਂ ਗੱਲ ਸਵੇਰੇ ਨੋਟ ਕੀਤੀ ਕਿ ਸਾਡੇ ਨਾ ਜੀ ਇੱਕ ਪਿਛੋਕੜ 'ਚ ਅ, ਪਿਰਤ ਸੀ, ਜਦੋਂ ਅਸੀਂ ਕਿਸੇ ਵੀ ਚੰਗੇ ਕਾਰਜ ਲਈ ਜਾਣਾ ਜਾਂ ਕੁਛ ਮਹਾਰਾਜ ਤੋਂ ਅਰਦਾਸ ਬੇਨਤੀ ਕਰਨ, ਮਹਾਰਾਜ ਕੋਲ ਜਾਣਾ, ਮੰਗਣ ਜਾਣਾ ਜਾਂ ਉਹਦਾ ਸ਼ੁਕਰਾਨਾ ਕਰਨ ਜਾਣਾ, ਇਹ ਆਮ ਹੀ ਘਰਾਂ 'ਚ ਅਸੀਂ ਜਦੋਂ ਛੋਟੇ ਛੋਟੇ ਹੁੰਦੇ ਸੀ ਦੇਖਦੇ ਰਹੇ ਹਾਂ, ਹੁੰਦਾ ਰਿਹਾ ਸਾਡੇ ਤਾਂ ਹੁਣ ਵੀ ਹੁੰਦਾ ਕਿ ਇਹ ਸਾਡਾ ਪਿਛੋਕੜ ਹੈ। ਸਿਆਣੇ ਕਹਿੰਦੇ ਕਿ ਜੇ ਤੁਸੀਂ ਆਪਦੇ ਪਿਛੋਕੜ ਨੂੰ ਸਾਂਭ ਲਓਗੇ ਤਾਂ ਤੁਹਾਡਾ ਜਿਹੜਾ ਅੱਗਾ ਆਪਣੇ ਆਪ ਹੀ ਸਿੰਵਰ ਜੂਗਾ। ਮੈਨੂੰ ਬਹੁਤ ਚੰਗਾ ਲੱਗਿਆ ਜਦੋਂ ਅਸੀਂ ਗੱਲ ਕਰਦੇ ਹਾਂ, ਅ, ਪਿੰਕੀ ਅੰਕਲ ਨਾਲ ਵੀ ਮੈਂ ਸਵੇਰੇ ਗੱਲ ਕਰ ਰਿਹਾ ਸੀ ਕਿ ਹੁਣ ਫਿਲਮ ਚੱਲ ਗਈ, ਅੱਜ ਅਸੀਂ ਸ਼ੁਕਰਾਨਾ ਕਰਨ ਆਏ ਹਾਂ ਮਹਾਰਾਜ ਦਾ ਔਰ ਸਭ ਦਾ ਧੰਨਵਾਦ ਕਰਨ ਆਏ ਹਾਂ। ਕਰਨ ਦੀ ਉਹਦੇ 'ਚ ਇੱਕ ਮਿਹਨਤ ਇੰਨੀ ਜ਼ਿਆਦਾ ਆ ਕਿ ਇੱਕ ਪ੍ਰੋਜੈਕਟ ਖੜ੍ਹਾ ਕਰ ਲੈਣਾ, ਲੋਕਾਂ ਨੇ ਉਹਨੂੰ ਰਿਸਪੌਂਸ ਦੇ ਦੇਣਾ। ਪ੍ਰੋਡਿਊਸਰ ਕੀ ਕਰਦੇ ਆ, ਹੁਣ ਤਾਂ ਚੱਲ ਹਟੀ, ਸਾਰਾ ਕੁਝ ਹੋ ਗਿਆ, ਬਹੁਤ ਕੁਝ ਹੋ ਗਿਆ ਵਧੀਆ, ਬੰਦਾ ਆਰਾਮ ਨਾਲ ਨਾ ਇੰਜੋਏ ਕਰਦਾ ਕਿ ਹਾਂ ਯਾਰ ਬਹੁਤ ਵਧੀਆ ਅਚੀਵਮੈਂਟ ਮੈਂ ਹਾਸਲ ਕੀਤੀ ਹੈ। ਜਦੋਂ ਸਾਰੇ ਜਣੇ ਐਪਰੀਸ਼ੀਏਟ ਕਰਦੇ ਆ ਉਹਨੂੰ, ਉਹ ਇੰਜੋਏ ਕਰਦਾ, ਆਪਦੇ ਆਪ 'ਤੇ ਲੈਂਦਾ ਕਿ ਮੈਂ ਬਹੁਤ ਵਧੀਆ ਕੀਤਾ। ਮੈਂ ਕਰਨ ਲਈ ਇਹ ਕਹਿ ਦੇਣਾ ਚਾਹੁੰਦਾ ਕਿ ਉਹ ਬੰਦਾ ਅੱਜ ਵੀ ਇਸ ਫਿਲਮ ਨੂੰ ਪ੍ਰਮੋਟ ਕਰਨ ਦੇ ਲਈ ਕੈਨੇਡਾ ਗਿਆ ਹੋਇਆ ਕਿ ਕੋਈ ਬੰਦਾ ਵਾਂਝਾ ਨਾ ਰਹਿ ਜਾਵੇ, ਕਿ ਕੋਈ ਪੱਖ ਰਹਿ ਨਾ ਜਾਵੇ। ਇੰਨੀ ਸ਼ਿੱਦਤ, ਮੈਨੂੰ ਲੱਗਦਾ ਕਿ ਇੰਨਾ ਪ੍ਰੋਫੈਸ਼ਨਲਿਜ਼ਮ ਮੈਂ ਬਹੁਤ ਟਾਵੇਂ ਟਾਵੇਂ ਬੰਦਿਆਂ 'ਚ ਦੇਖਿਆ ਔਰ ਕਰਨ ਉਹਨਾਂ 'ਚੋਂ ਇੱਕ ਹੈ। ਔਰ ਪਰਿਵਾਰ ਬਾਰੇ ਜਿਹੜੀ ਮੈਨੂੰ ਅੱਜ ਬਹੁਤ ਖੂਬਸੂਰਤ ਗੱਲ ਲੱਗੀ, ਜਿਹੜੀ ਅਸੀਂ ਆਪਦੇ ਪਰਿਵਾਰਾਂ 'ਚ ਦੇਖਦੇ ਹੁੰਦੇ ਸੀ ਕਿ ਜਦੋਂ ਅਸੀਂ ਕਦੇ ਮਹਾਰਾਜ ਦਾ ਸ਼ੁਕਰਾਨਾ ਕਰਨ ਜਾਣਾ ਨਾ, ਅਸੀਂ ਘਰੋਂ ਦੇਗ ਬਣਾ ਕੇ ਲੈ ਕੇ ਜਾਂਦੇ ਸੀ ਆਪਦੇ, ਤਾਂ ਉਹੀ ਅੱਜ ਆਂਟੀ ਉਹਨਾਂ ਨੇ ਘਰੋਂ ਦੇਗ ਬਣਾ ਕੇ ਲਿਆਂਦੀ ਤੇ ਉੱਥੇ ਵਰਤਾਈ। ਇਹ ਫਿਰ ਮਹਾਰਾਜ ਆਪਣੇ ਆਪ ਹੀ ਸਹਾਈ ਹੁੰਦਾ ਇਹਨਾਂ ਚੀਜ਼ਾਂ 'ਚ। ਸੋ ਮੈਨੂੰ ਇਹ ਲੱਗਦਾ ਕਿ ਇਹ ਆਪਦੇ ਆਪ 'ਚ ਇੱਕ ਤਾਂ ਸਾਡੀ ਇਹ ਸਿਆਣਿਆਂ ਦੀ ਪਿਰਤ ਪਾਈ ਹੋਈ ਸੀ, ਸਾਡਾ ਪਿਛੋਕੜ ਹੈ, ਸਾਡੇ ਸੰਸਕਾਰ ਨੇ, ਔਰ ਇੱਥੇ ਫਿਰ ਮਹਾਰਾਜ ਖੁਸ਼ ਬਹੁਤ ਹੁੰਦਾ, ਮਿਹਨਤ ਨੂੰ ਭਾਗ ਲਾਉਂਦਾ। ਐਦਾਂ ਹੀ ਇਸ ਪਰਿਵਾਰ ਤੇ ਪ੍ਰਮਾਤਮਾ ਮਿਹਰ ਰੱਖੇ, ਅਸੀਂ ਇਹ ਦੁਆ ਕਰਦੇ ਹਾਂ। ਸਾਰਿਆਂ ਦੀ ਮਿਹਨਤ ਹੈ ਵਿੱਚ ਸਾਡਾ ਭਰਾ ਫਤਿਹ, ਔਰ ਸਾਰਿਆਂ ਨੇ ਦਿਲੋਂ ਮਿਹਨਤ ਕੀਤੀ ਹੈ। ਕੋਈ ਬੀਬੀ ਰਜਨੀ ਲਈ ਇਦਾਂ ਨਹੀਂ ਸੀ ਕਿ ਕੋਈ ਫਾਰਮੈਲਿਟੀ ਕਰ ਰਿਹਾ, ਤਾਂ ਹੀ ਇਹ ਫਿਲਮ ਹੈ ਜਿਹੜੀ ਅੱਜ ਇਤਿਹਾਸਕ ਫਿਲਮ ਬਣ ਗਈ। ਲੋਕ ਤਾਂ ਹੀ ਟਰਾਲੀਆਂ ਭਰ ਭਰ ਕੇ ਜੈਕਾਰੇ ਲਾਉਂਦੇ ਦੇਖਣ ਆਉਂਦੇ ਆ, ਕਿਉਂਕਿ ਪ੍ਰਮਾਤਮਾ ਨੇ ਮਿਹਨਤ ਦੇਖ ਕੇ ਫਲ ਦਿੱਤਾ। ਬਹੁਤ ਬਹੁਤ ਮਿਹਰਬਾਨੀ ਸਾਰੀ ਟੀਮ ਦਾ, ਔਰ ਮੈਂ ਧੰਨਵਾਦ ਕਰਦਾ ਧਾਲੀਵਾਲ ਫੈਮਿਲੀ ਕਰਨ ਦਾ ਕਿ ਤੁਸੀਂ ਸਿਨੇਮੇ ਦੇ ਵਿੱਚ ਇੱਕ ਮੀਲ ਪੱਥਰ ਸਾਬਤ ਕੀਤਾ ਬੀਬੀ ਰਜਨੀ ਦੇ ਰੂਪ 'ਚ। ਬਹੁਤ ਮਿਹਰਬਾਨੀ, ਧੰਨਵਾਦ।
ਹਾਂਜੀ, ਮੈਂ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।